GK question on ਅੰਗਲ ਮਰਾਠਾ ਯੁੱਧ। ਪ੍ਰਸ਼ਨ ਪਹਿਲਾ, ਪਹਿਲਾ ਅੰਗਲੋ ਮਰਾਠਾ ਯੁੱਧ ਕਿਸ ਵਿਚਕਾਰ ਲੜਿਆ ਗਿਆ ਸੀ? ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਅਤੇ ਮਰਾਠਾ ਸਾਮਰਾਜ। ਪ੍ਰਸ਼ਨ ਦੂਜਾ, ਪਹਿਲੇ ਅੰਗਲੋ ਮਰਾਠਾ ਯੁੱਧ ਦਾ ਅੰਤ ਕਿਸ ਸੰਧੀ ਨਾਲ ਹੋਇਆ? ਸਾਲਬਾਈ ਦੀ ਸੰਧੀ। ਪ੍ਰਸ਼ਨ ਤੀਜਾ, ਪਹਿਲੇ ਅੰਗਲੋ ਮਰਾਠਾ ਯੁੱਧ ਦੌਰਾਨ ਮਰਾਠਾ ਸਾਮਰਾਜ ਦਾ ਪੇਸ਼ਵਾ ਕੌਣ ਸੀ? ਰਘੁਨਾਥ ਰਾਓ। ਪ੍ਰਸ਼ਨ ਚੌਥਾ, ਪਹਿਲੇ ਅੰਗਲੋ ਮਰਾਠਾ ਯੁੱਧ ਦੀ ਸ਼ੁਰੂਆਤ ਕਿਹੜੀ ਸੰਧੀ ਨਾਲ ਹੋਈ ਸੀ? ਸੂਰਤ ਦੀ ਸੰਧੀ। ਪ੍ਰਸ਼ਨ ਪੰਜਵਾਂ, ਦੂਜਾ ਅੰਗਲੋ ਮਰਾਠਾ ਯੁੱਧ ਕਿਸ ਦੌਰਾਨ ਲੜਿਆ ਗਿਆ ਸੀ? 1803 ਤੋਂ 1805। ਪ੍ਰਸ਼ਨ ਛੇਵਾਂ, ਆਂਗਲਾ ਮਰਾਠਾ ਯੁੱਧ ਕਦੋਂ ਹੋਇਆ ਸੀ? 1775, 1782। ਪ੍ਰਸ਼ਨ ਸੱਤਵਾਂ, ਤੀਜਾ ਆਂਗਲ ਮਰਾਠਾ ਯੁੱਧ ਕਿਹੜੇ ਸਾਲਾਂ ਦਰਮਿਆਨ ਹੋਇਆ? 1817 ਤੋਂ 1819। ਪ੍ਰਸ਼ਨ ਅੱਠਵਾਂ, ਤੀਜੇ ਆਂਗਲ ਮਰਾਠਾ ਯੁੱਧ ਦਾ ਅੰਤ ਕਿਸ ਸੰਧੀ ਨਾਲ ਹੋਇਆ?
ਮਾਨਸੌਰ ਦੀ ਸੰਧੀ। ਪ੍ਰਸ਼ਨ ਨੌਵਾਂ, ਪਹਿਲਾ ਆਂਗਲ ਮਰਾਠਾ ਯੁੱਧ ਬ੍ਰਿਟਿਸ਼ ਅਤੇ ਮਰਾਠਾ ਸਾਮਰਾਜ ਵਿਚਕਾਰ ਲੜਿਆ ਗਿਆ ਸੀ। ਇਹ ਕਿਸ ਸਾਲ ਹੋਇਆ? 1775। ਪ੍ਰਸ਼ਨ 10ਵਾਂ, ਦੂਜੇ ਅੰਗਰੇਜ਼ ਮਰਾਠਾ ਯੁੱਧ ਵਿੱਚ ਅੰਗਰੇਜ਼ਾਂ ਦੀ ਜਿੱਤ ਤੋਂ ਬਾਅਦ ਮਰਾਠਿਆਂ ਨੂੰ ਕੀ ਨੁਕਸਾਨ ਹੋਇਆ? ਉਹਨਾਂ ਦਾ ਬਹੁਤ ਸਾਰਾ ਇਲਾਕਾ ਖੋਹਿਆ ਗਿਆ। ਪ੍ਰਸ਼ਨ 11ਵਾਂ, ਤੀਜੇ ਅੰਗਰੇਜ਼ ਮਰਾਠਾ ਯੁੱਧ ਵਿੱਚ ਕਿਹੜੇ ਮਰਾਠਾ ਨੇਤਾਵਾਂ ਨੂੰ ਹਰਾਇਆ ਗਿਆ ਸੀ? ਪੇਸ਼ਵਾ ਬਾਜੀਰਾਓ, ਜਸ਼ਵੰਤ ਰਾਓ ਹੋਲਕਰ, ਅੱਪਾ ਸਾਹਿਬ ਭੋਂਸਲੇ। ਪ੍ਰਸ਼ਨ 12ਵਾਂ, ਮਰਾਠਾ ਸਾਮਰਾਜ ਦੇ ਪੇਸ਼ਵਾ ਪ੍ਰਧਾਨ ਮੰਤਰੀ ਦਾ ਪਦ ਕਿਹੜੇ ਯੁੱਧਾਂ ਤੋਂ ਬਾਅਦ ਖਤਮ ਹੋ ਗਿਆ? ਤੀਜਾ। ਪ੍ਰਸ਼ਨ 13ਵਾਂ, ਮਰਾਠਾ ਸਾਮਰਾਜ ਵਿੱਚ ਅਸ਼ਟ ਪ੍ਰਧਾਨ ਮੰਤਰੀ ਮੰਡਲ ਕਿਸ ਦੁਆਰਾ ਬਣਾਇਆ ਗਿਆ ਸੀ? ਸ਼ਿਵਾਜੀ ਮਹਾਰਾਜ।